ਆਚਾਰਯ ਜੀ, ਚਲਦੇ ਚਲਦੇ ਤੁਸੀਂ ਗੱਲ ਕਰਦੇ ਰਹੋ। ਮੇਰਾ ਅਰਥ ਇਹ ਸੀ ਕਿ ਕਈ ਵਾਰੀ ਲੋਕਾਂ ਨੂੰ ਲੋੜ ਨਹੀਂ ਹੁੰਦੀ, ਪਰ ਮੈਨੂੰ ਲੋੜ ਮਹਿਸੂਸ ਹੁੰਦੀ ਹੈ। ਪੁਰਾਣੇ ਸਮਿਆਂ ਤੋਂ ਸਾਡੇ ਪੁਰਾਣਾਂ ਵਿੱਚ ਇਹ ਸਭ ਕੁਝ ਲਿਖਿਆ ਹੋਇਆ ਹੈ। ਕਈ ਵਾਰੀ ਦੁਬਾਰਾ ਜਨਮ ਹੋਣ ਦੀਆਂ ਘਟਨਾਵਾਂ ਹੋਈਆਂ ਹਨ, ਜਿਵੇਂ ਅੰਬਾ ਤੇ ਅੰਬਾਲਿਕਾ ਨੇ ਸ਼ਿਖੰਡੀ ਦਾ ਰੂਪ ਧਾਰਨ ਕੀਤਾ ਸੀ ਅਤੇ ਇਸ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਕਹਾਣੀਆਂ ਹਨ। ਭਰਤ ਜੋ ਸਨ, ਉਹਨਾਂ ਦਾ ਵੀ ਦੁਬਾਰਾ ਜਨਮ ਹੋਇਆ ਸੀ।
ਭਾਰਤ ਵਿੱਚ ਇਤਿਹਾਸ ਲਿਖਣ ਦੀ ਕੋਈ ਪਰੰਪਰਾ ਨਹੀਂ ਰਹੀ। ਭਾਰਤ ਵਿੱਚ ਜਦੋਂ ਵੀ ਕੁਝ ਲਿਖਿਆ ਗਿਆ,
ਮੈਂ ਇਹੀ ਪੁੱਛ ਰਿਹਾ ਹਾਂ ਕਿ ਕੀ ਤੁਸੀਂ ਮੰਨਦੇ ਹੋ ਕਿ ਪੁਰਾਣਾਂ ਵਿੱਚ ਜੋ ਕੁਝ ਲਿਖਿਆ ਹੋਇਆ ਹੈ ਉਹ ਸਾਰਾ ਸੱਚ ਹੈ ਜਾਂ ਨਹੀਂ?
ਸਹੀ ਦੀ ਗੱਲ ਹੀ ਨਹੀਂ ਹੈ। ਸਹੀ ਹਮੇਸ਼ਾ ਕਿਸੇ ਮਾਪਦੰਡ ਤੇ ਹੁੰਦਾ ਹੈ। ਜੇ ਇਤਿਹਾਸ ਲਿਖਿਆ ਜਾਵੇ ਤਾਂ ਪੜਤਾਲ ਕੀਤੀ ਜਾਵੇਗੀ ਕਿ ਕੀ ਉਹ ਇਤਿਹਾਸ ਵਾਂਗ ਸਹੀ ਹੈ, ਤੇ ਜਦੋਂ ਕੋਈ ਰੂਪਕ ਲਿਖਿਆ ਜਾਂਦਾ ਹੈ ਤਾਂ ਉਹ ਵੇਖਿਆ ਜਾਂਦਾ ਹੈ ਕਿ ਕੀ ਉਹ ਰੂਪਕ ਵਾਂਗ ਸਹੀ। ਗਲਤੀ ਤਦੋਂ ਹੁੰਦੀ ਹੈ ਜਦੋਂ ਤੁਸੀਂ ਕਿਸੇ ਉਪਮਾ ਨੂੰ, ਕਿਸੇ ਕਥਾ ਨੂੰ, ਕਿਸੇ ਬੋਧ ਕਥਾ ਨੂੰ ਇਤਿਹਾਸ ਵਾਂਗ ਪੜਤਾਲਣ ਦੀ ਕੋਸ਼ਿਸ਼ ਕਰਦੇ ਹੋ। ਭਾਰਤ ਨੇ ਕਦੇ ਇਤਿਹਾਸ ਨਹੀਂ ਲਿਖਿਆ। ਭਾਰਤ ਨੂੰ ਇਤਿਹਾਸ ਵਿੱਚ ਦਿਲਚਸਪੀ ਨਹੀਂ ਸੀ। ਭਾਰਤ ਨੂੰ ਗਿਆਨ ਵਿੱਚ ਦਿਲਚਸਪੀ ਸੀ। ਇਸ ਲਈ ਪੁਰਾਣਾਂ ਵਿੱਚ ਜੋ ਲਿਖਿਆ ਗਿਆ ਉਹ ਇਤਿਹਾਸ ਨਹੀਂ ਹੈ। ਪਰ ਅਣਜਾਣ ਲੋਕਾਂ ਨੇ ਇਹ ਸੋਚ ਲਿਆ ਕਿ ਇਹ ਸਭ ਕੁਝ ਅਸਲ ਵਿੱਚ ਹੋਇਆ ਸੀ, ਪਰ ਉਹ ਤਾਂ ਤੁਹਾਨੂੰ ਕੁਝ ਸਮਝਾਉਣ ਲਈ ਲਿਖਿਆ ਗਿਆ ਸੀ। ਇਤਿਹਾਸ ਦੀ ਪੜਤਾਲ ਤੱਥਾਂ ਦੇ ਆਧਾਰ ਤੇ ਹੁੰਦੀ ਹੈ ਅਤੇ ਗਿਆਨ ਵਾਲੀ ਲਿਖਾਈ ਦੀ ਪੜਤਾਲ ਇਹ ਵੇਖ ਕੇ ਹੁੰਦੀ ਹੈ ਕਿ ਕੀ ਉਹ ਪੜ੍ਹ ਕੇ ਤੁਹਾਡੀ ਚੇਤਨਾ ਉੱਚੀ ਉੱਠਦੀ ਹੈ ਜਾਂ ਨਹੀਂ। ਅਸੀਂ ਗਲਤੀ ਇਹ ਕਰ ਰਹੇ ਹਾਂ ਕਿ ਅਸੀਂ ਸੋਚ ਰਹੇ ਹਾਂ ਕਿ ਪੁਰਾਣਾਂ ਵਿੱਚ ਇਤਿਹਾਸ ਲਿਖਿਆ ਹੋਇਆ। ਪੁਰਾਣਾਂ ਵਿੱਚ ਤਾਂ ਇਤਿਹਾਸ ਨਹੀਂ ਲਿਖਿਆ ਹੋਇਆ। ਪੁਰਾਣ ਤਾਂ ਕਹਿ ਰਹੇ ਹਨ ਕਿ ਫਲਾਨਾ ਯੁੱਗ ਇੰਨਾ ਕਰੋੜ ਸਾਲ ਪਹਿਲਾਂ ਦਾ ਸੀ, ਤੇ ਉਹਨਾਂ ਕਰੋੜ ਸਾਲ ਪਹਿਲਾਂ ਤਾਂ ਡਾਇਨੋਸੌਰ ਵੀ ਨਹੀਂ ਹੋਇਆ ਕਰਦੇ ਸਨ, ਤਾਂ ਉੱਥੇ ਇਤਿਹਾਸ ਕਿੱਥੋਂ ਆ ਗਿਆ? ਉੱਥੇ ਤਾਂ ਇਤਿਹਾਸ ਤੋਂ ਅੱਗੇ ਦੀ ਕੋਈ ਲਿਖੀ ਗੱਲ ਜੋ ਇਤਿਹਾਸ ਨਾਲੋਂ ਵੀ ਵੱਧ ਕੇ ਡੂੰਘੀ ਹੈ। ਜੇ ਅਸੀਂ ਉਸ ਨੂੰ ਸਮਝ ਲਈਏ ਤਾਂ ਠੀਕ, ਨਾ ਸਮਝਿਆ ਤਾਂ ਫਿਰ ਅਸੀਂ ਇਹੀ ਕਹਿੰਦੇ ਰਹਿਣਾ ਕਿ ਇਹ ਅਸਲ ਵਿੱਚ ਤਥਾਤਮਕ ਤੌਰ ਤੇ ਹੋਇਆ, ਪਰ ਇਹ ਨਹੀਂ ਹੋਇਆ। ਇਸ ਦਾ ਕੁਝ ਹਿੱਸਾ ਸ਼ਾਇਦ ਇਤਿਹਾਸਿਕ ਹੋ ਸਕਦਾ ਹੈ, ਪਰ ਕੁਝ ਹਿੱਸਾ ਨਿਸ਼ਚਿਤ ਤੌਰ ਤੇ ਇਤਿਹਾਸਿਕ ਨਹੀਂ।
ਅਤੇ ਹੁਣ ਵੀ ਰਿਸਰਚ ਚੱਲ ਰਹੀ ਹੈ ਨਾ ਸਰ?
ਰਿਸਰਚ ਕਰਕੇ ਕੀ ਲੱਭ ਲੈਣਗੇ ਉੱਥੇ? ਜਿਹੜਾ ਉੱਥੇ ਲਿਖਿਆ ਹੋਇਆ ਹੈ ਉਹ ਤਾਂ ਇਤਿਹਾਸ ਤੌਰ ਤੇ ਸਾਬਤ ਹੀ ਨਹੀਂ ਕੀਤਾ ਜਾ ਸਕਦਾ। ਫਿਰ ਖੋਜ ਕਿਵੇਂ ਕਰੋਗੇ?